ਜਿਹੜਾ ਗੀਤ ਪੇਸ਼ ਕਰਵਾਉਣ ਲੱਗਾ, ਰੱਬ ਦੀ ਸਹੁੰ, ਗੀਤ ਵੀ ਚਾਹੁੰਦਾ ਚਾਹੁੰਦਾ, ਲਤੀਫਾ ਵੀ ਚਾਹੁੰਦਾ ਚਾਹੁੰਦਾ। ਇੱਕ ਪਿੰਡ ਦੇ ਵਿੱਚ ਚਾਰ ਯਾਰ ਰਹਿੰਦੇ ਸੀ, ਤਿੰਨ ਵਿਆਹ ਗਏ, ਇੱਕ ਕੁਆਰਾ ਰਹਿ ਗਿਆ। ਜਿਹੜਾ ਕੁਆਰਾ ਰਹਿ ਗਿਆ ਉਹਨੂੰ ਸੁਪਨੇ ਆਉਣ, ਮੇਰੇ ਯਾਰ ਵਿਆਹ ਗਏ, ਮੈਂ ਕੁਆਰਾ ਰਹਿ ਗਿਆ, ਮੇਰਾ ਵਿਆਹ ਕਿਉਂ ਨਹੀਂ ਹੋਇਆ? ਲੋ ਜੀ, ਉਹ ਇਸੇ ਗੱਲ ਵਿੱਚ ਪਾਗਲ ਹੋ ਗਿਆ ਤੇ ਕਹਿਣ ਲੱਗ ਪਿਆ, ਗੁਲੇਲ ਬਣਾਵਾਂਗੇ, ਕਬੂਤਰ ਮਾਰਾਂਗੇ, ਰੋਟੀ ਖਾਵਾਂਗੇ। ਗੁਲੇਲ ਬਣਾਵਾਂਗੇ, ਕਬੂਤਰ ਮਾਰਾਂਗੇ, ਰੋਟੀ ਖਾਵਾਂਗੇ। ਘਰਦਿਆਂ ਨੇ ਸੋਚਿਆ ਮੁੰਡਾ ਪਾਗਲ ਹੋ ਗਿਆ। ਉਹਨਾਂ ਨੇ ਅੰਮ੍ਰਿਤਸਰ ਜਾ ਕੇ ਐਡਮਿਟ ਕਰਾਤਾ। ਲੋ ਜੀ, ਹਸਪਤਾਲ ਵਿੱਚ ਰਿਹਾ ਮੁੰਡਾ, ਕੁਝ ਚਿਰ ਮਗਰੋਂ ਠੀਕ ਹੋਇਆ। ਡਾਕਟਰ ਨੇ ਚਿੱਠੀ ਪਾਈ ਘਰਦਿਆਂ ਨੂੰ ਵੀ ਤੁਸੀਂ ਆ ਕੇ ਲੈ ਜਾਓ, ਮੁੰਡਾ ਲੱਗਦਾ ਤੁਹਾਡਾ ਜਿਹਾ ਠੀਕ ਹੋ ਗਿਆ। ਵੱਡਾ ਡਾਕਟਰ ਕਹਿਣ ਲੱਗਾ ਭਈ ਠੀਕ ਤੇ ਹੋ ਗਿਆ, ਪਰ ਫਿਰ ਵੀ ਇਹਦੀ ਟਰਾਈ ਲੈ ਲੈ, ਪਰਲੇ ਕਮਰੇ ਜਾ ਕੇ ਵੀ ਅਸਰ ਹੈ ਕੋਈ, ਠੀਕ ਹੈ। ਡਾਕਟਰ ਪਰਲੇ ਕਮਰੇ ਚ ਲੈ ਗਿਆ, ਕਹਿੰਦਾ ਬਈ ਤੇਰੇ ਘਰ ਦੇ ਲੈਣ ਵਾਸਤੇ ਆ ਰਹੇ ਆ, ਤੂੰ ਠੀਕ ਹੋ ਰਿਹਾ, ਤੂੰ ਜਾਣਾ? ਕਹਿੰਦਾ ਆਹੋ ਜੀ ਮੈਂ ਜਾਣਾ ਹੈ। ਕਹਿੰਦਾ ਕੀ ਕਰਨਾ? ਕਹਿੰਦਾ ਮੈਂ ਘਰ ਜਾ ਕੇ ਉੱਥੇ ਹਲ ਵਾਹਾਂਗਾ, ਨੌਕਰੀ ਕਰਾਂਗਾ। ਕਹਿੰਦਾ ਫੇਰ? ਕਹਿੰਦਾ ਉਦੋਂ ਬਾਅਦ ਵਿਆਹ ਕਰਾਂਗਾ। ਕਹਿੰਦਾ ਫੇਰ? ਹੈ ਡਾਕਟਰ ਸੋਚਣ ਲੱਗਾ ਵੀ ਇਹਨੂੰ ਵਿਆਹ ਦਾ ਵੀ ਪਤਾ ਲੱਗ ਗਿਆ। ਡਾਕਟਰ ਕਹਿੰਦਾ ਫੇਰ ਬਈ ਮਿੱਤਰਾ ਫੇਰ ਕੀ ਹੋਏਗਾ? ਕਹਿੰਦਾ ਜੀ ਮੈਂ ਵਿਆਹ ਕੇ ਲਿਆਵਾਂਗਾ। ਫੇਰ? ਕਹਿੰਦਾ ਜੀ ਮੇਰੀ ਵਹੁਟੀ ਹੋਏਗੀ ਗੁਲਾਬ ਦੇ ਫੁੱਲ ਵਰਗੀ। ਕਹਿੰਦਾ ਫੇਰ? ਕਹਿੰਦਾ ਮੈਂ ਉਹਨੂੰ ਕੋਲ ਬਹਾਵਾਂਗਾ। ਕਹਿੰਦਾ ਫੇਰ? ਕਹਿੰਦਾ ਸੁਹਾਗ ਰਾਤ ਹੋਏਗੀ। ਕਹਿੰਦਾ ਫੇਰ? ਕਹਿੰਦਾ ਮੈਂ ਉਹਨੂੰ ਜੱਫੀ ਪਾਵਾਂਗਾ। ਡਾਕਟਰ ਕਹਿੰਦਾ ਹੈ ਹੈ ਇਹਨੂੰ ਕੁਝ ਪਤਾ ਲੱਗ ਗਿਆ। ਡਾਕਟਰ ਕਹਿੰਦਾ ਉਹ ਫੇਰ? ਕਹਿੰਦਾ ਜੀ ਫੇਰ ਮੈਂ ਉਹਦੇ ਸਾਰੇ ਕੱਪੜੇ ਲਵਾਵਾਂਗਾ। ਕਹਿੰਦਾ ਹੈ ਹੈ ਕਹਿੰਦਾ ਫੇਰ? ਕਹਿੰਦਾ ਫੇਰ ਉਹਦੇ ਥੱਲੇ ਅੰਡਰਵੀਅਰ ਹੋਏਗਾ। ਕਹਿੰਦਾ ਫੇਰ? ਕਹਿੰਦਾ ਉਹਦੇ ਵਿੱਚ ਲਾਸਟਿਕ ਹੋਏਗਾ, ਗੁਲੇਲ ਬਣਾਵਾਂਗੇ, ਕਬੂਤਰ ਮਾਰਾਂਗੇ, ਰੋਟੀ ਖਾਵਾਂਗੇ। ਤੇ ਲਓ ਹੁਣ ਸੁਣੋ ਬੀਬੀ ਚੰਦਾ, ਹਰਬੰਤ ਹੀਰਾ।
ਉਹ ਮੈਨੂੰ ਸੀਗਾ ਇਤਬਾਰ, ਪੱਕਾ ਕੀਤਾ ਸੀ ਕਰਾਰ। ਉਹ ਸੀਗਾ ਇਤਬਾਰ, ਪੱਕਾ ਕੀਤਾ ਸੀ ਕਰਾਰ। ਫੇਰ ਖਬਰ ਹੈ ਕਿਉਂ ਤੰਦੜ ਵੱਟ ਲਈ ਨੀ ਮੰਜੇ ਉੱਤੇ ਪਾਸੇ ਮਾਰ ਕੇ। ਰਾਤ ਕੱਲੇ ਨੇ ਵੈਰ ਨੇ ਕੱਟ ਲਈ ਨੀ ਮੰਜੇ ਉੱਤੇ ਪਾਸੇ ਮਾਰ ਕੇ।
ਵੇ ਮੈਂ ਨਾਤੀ ਧੋਤੀ ਰਹਿ ਗਈ, ਉੱਤੇ ਆ ਕੇ ਮੱਖੀ ਬਹਿ ਗਈ। ਨਾਤੀ ਧੋਤੀ ਰਹਿ ਗਈ, ਉੱਤੇ ਆ ਕੇ ਮੱਖੀ ਬਹਿ ਗਈ। ਸੱਚ ਦੱਸਦੀ ਕਰਾਂ ਨਾ ਹੇਰਾ ਫੇਰੀ ਵੇ ਝਾਂਜਰਾਂ ਦਾ ਸ਼ੋਰ ਸੁਣ ਕੇ। ਬੇਬੇ ਜਾਗ ਪਈ ਚੰਦਰਿਆ ਮੇਰੀ ਵੇ ਝਾਂਜਰਾਂ ਦਾ ਸ਼ੋਰ ਸੁਣ ਕੇ।
ਪਹਿਲਾਂ ਪੈਣ ਲੱਗੀ ਅੱਬ ਇਹਨਾਂ ਦਾ ਮਕਾਉਣਾ ਸੀ, ਆਪਣਾ ਮੰਜਾ ਤੂੰ ਦੂਰ ਬੇਬੇ ਕੋਲੋਂ ਡਾਉਣਾ ਸੀ। ਪਹਿਲਾਂ ਪੈਣ ਲੱਗੀ ਅੱਬ ਇਹਨਾਂ ਦਾ ਮਕਾਉਣਾ ਸੀ, ਆਪਣਾ ਮੰਜਾ ਤੂੰ ਦੂਰ ਬੇਬੇ ਕੋਲੋਂ ਡਾਉਣਾ ਸੀ। ਉਹ ਬੜੀ ਖਿੱਚੀ ਸੀ ਤਿਆਰੀ, ਪੈ ਗਈ ਖੂਹ ਦੇ ਵਿੱਚ ਸਾਰੀ। ਉਹ ਖਿੱਚੀ ਸੀ ਤਿਆਰੀ, ਪੈ ਗਈ ਖੂਹ ਦੇ ਵਿੱਚ ਸਾਰੀ। ਖੱਟੀ ਤੂੰ ਵੀ ਤਾਂ ਉਲਾਂਬੇ ਵਾਲੀ ਖੱਟ ਲਈ ਨੀ ਮੰਜੇ ਉੱਤੇ ਪਾਸੇ ਮਾਰ ਕੇ। ਰਾਤ ਕੱਲੇ ਨੇ ਵੈਰ ਨੇ ਕੱਟ ਲਈ ਨੀ ਮੰਜੇ ਉੱਤੇ ਪਾਸੇ ਮਾਰ ਕੇ।
ਤੇਰਿਆਂ ਖਿਆਲਾਂ ਵਿੱਚ ਸੁਰਤੀ ਜੀ ਪਾਉਂਗੀ ਵੇ, ਤੇਰਿਆਂ ਖਿਆਲਾਂ ਵਿੱਚ ਸੁਰਤੀ ਜੀ ਪਾਉਂਗੀ ਵੇ। ਲੱਗਿਆ ਪਤਾ ਨਾ ਚੰਨਾ ਕਿਹੜੇ ਵੇਲੇ ਸੌਂਗੀ ਵੇ।
ਭਾਈ ਚੰਦ ਨੇ ਵੀ ਚਾਹਤ ਪੂਰੀ ਹੋਊ ਅੱਧੀ ਰਾਤ, ਚੰਦ ਨੇ ਵੀ ਚਾਹਤ ਪੂਰੀ ਹੋਊ ਅੱਧੀ ਰਾਤ, ਉਦੋਂ ਖੁੱਲ ਗਈ ਤੜਕ ਅੱਖ ਮੇਰੀ ਵੇ ਝਾਂਜਰਾਂ ਦਾ ਸ਼ੋਰ ਸੁਣ ਕੇ। ਬੇਬੇ ਜਾਗ ਪਈ ਚੰਦਰਿਆ ਮੇਰੀ ਵੇ ਝਾਂਜਰਾਂ ਦਾ ਸ਼ੋਰ ਸੁਣ ਕੇ।
ਪੌਵੇ ਦੀ ਥਾਂ ਆਦੀਆ ਮੈਂ ਠੇਕੇ ਤੋਂ ਲਿਆਂਦਾ ਸੀ, ਖਾਲੀ ਸੀ ਦੁਆਨੀ ਪਾਰ ਆਨਾ ਪਾਰ ਖਾਂਦਾ ਸੀ। ਪੌਵੇ ਦੀ ਥਾਂ ਆਦੀਆ ਮੈਂ ਠੇਕੇ ਤੋਂ ਲਿਆਂਦਾ ਸੀ, ਖਾਲੀ ਸੀ ਦੁਆਨੀ ਪਾਰ ਆਨਾ ਪਾਰ ਖਾਂਦਾ ਸੀ। ਉਹ ਤੈਨੂੰ ਦੱਸਾਂ ਗੱਲ ਸੱਚੀ ਉਸ ਨਾਗਣੀ ਦੀ ਬੱਚੀ, ਦੱਸਾਂ ਗੱਲ ਸੱਚੀ ਉਸ ਨਾਗਣੀ ਦੀ ਬੱਚੀ, ਮੇਰੇ ਰੱਤ ਜੀ ਸਰੀਰ ਵਿੱਚੋਂ ਚੱਟ ਲਈ ਨੀ ਮੰਜੇ ਉੱਤੇ ਪਾਸੇ ਮਾਰ ਕੇ। ਰਾਤ ਕੱਲੇ ਨੇ ਵੈਰ ਨੇ ਕੱਟ ਲਈ ਨੀ ਮੰਜੇ ਉੱਤੇ ਪਾਸੇ ਮਾਰ ਕੇ।
ਅੱਜ ਲਾ ਕੇ ਪਹਿਰਾ ਚੋਂ ਸੰਦੂਕ ਚ ਟਿਕਾਉਂਗੀ, ਅੱਜ ਲਾ ਕੇ ਪਹਿਰਾ ਚੋਂ ਸੰਦੂਕ ਚ ਟਿਕਾਉਂਗੀ, ਬੂਹਾ ਖੁੱਲਾ ਰੱਖ ਲਈ ਜ਼ਰੂਰ ਚੰਨਾ ਆਉਂਗੀ। ਤੇਰਾ ਪਿਆਰ ਤੜਪਾਏ ਚੈਨ ਸਿੱਧੂ ਨਾ ਆਏ, ਪਿਆਰ ਤੜਪਾਏ ਚੈਨ ਸਿੱਧੂ ਨਾ ਆਏ, ਖਾਂਦੀ ਮਿੱਤਰਾ ਕਸਮ ਮੈਂ ਤੇਰੀ ਵੇ ਝਾਂਜਰਾਂ ਦਾ ਸ਼ੋਰ ਸੁਣ ਕੇ। ਬੇਬੇ ਜਾਗ ਪਈ ਚੰਦਰਿਆ ਮੇਰੀ ਵੇ ਝਾਂਜਰਾਂ ਦਾ ਸ਼ੋਰ ਸੁਣ ਕੇ।